ਐ ਵੈਲੀ ਭਾਈ ਆ ਦੇਖੋ। ਐ ਚੱਕ ਦੇ ਮੁੰਡੇ।
ਜੱਟ ਦਾ vlog ਆ, ਐਮ ਕੇ ਮੋਹਨ ਆ। ਸਾਰੇ ਰੱਬ ਦੀਆਂ ਖੇਲਾਂ, ਐਮ ਕੇ ਖਾਂਦਾ ਗਜਰੇਲਾ।
ਪੰਗਾ ਪਾਇਆ, ਪੰਗਾ ਪੰਗਾ। ਕਰ ਚੱਕ ਦੇ ਕੰਮ।
ਸਾਰੀਆਂ ਰੱਬ ਦੀਆਂ ਖੇਲਾਂ, ਐਮ ਕੇ ਖਾਂਦਾ ਗਜਰੇਲਾ ਲੈ ਲੈ ਕੇ।
ਓ ਉਰੇ ਆ, ਉਰੇ ਆ, ਉਰੇ ਆ, ਉਰੇ ਆ। ਨਾ ਨਾ, ਬਸ ਸਿੱਧੀ ਵੀਡੀਓ ਚਾਹੀਏ ਯਾਰ, ਆ ਜਾਊਗਾ। ਬਸ ਇੱਥੇ ਹੀ ਖੜ ਜਾ ਤੂੰ। ਪਤਾ ਨਹੀਂ ਟਿੱਡਾ ਬਾਈ ਕਈ ਕਿਹੜੇ ਟੱਕੇ ਆ ਗਈ। ਨਾ ਕਰ, ਤੋੜ ਦੇਂਗਾ ਓਏ, ਤੋੜ ਦੇਂਗਾ ਤੂੰ।
ਨਹੀਂ ਜਾਂਦਾ, ਅੰਦਰ ਹੀ ਬੈਠੀ ਆ, ਫੋਨ ਦੇਖਣ ਲੱਗੀ ਲੈ ਕੇ।
ਪੰਗਾ ਨਾ ਪਾਓ, ਲੜਾਈ ਨਾ ਕਰੋ। ਇੰਦੀ ਬਾਈ ਸੁਲਾ ਕਰਾਣ ਗਿਆ ਵਾ, ਸੁਲਾ ਕਰਾਣ ਗਿਆ ਇਹਨਾਂ ਦੀ, ਸੁਲਾ ਕਰਾਣ ਗਿਆ। ਤੋੜਨਾ ਦੀ ਤੂੰ ਬਾਜੀਗਰ ਜਿਹਾ, ਬਾਜੀਗਰ ਤੋੜਨਾ ਦੀ ਤੂੰ। ਉਹ ਨਾ ਓਏ ਨਾ।
ਦੇਸ਼ ਨਹੀਂ ਹੈ ਜੋ ਰਹਿਣਾ ਸਹਿਣਾ ਨਹੀਂ ਆਉਂਦਾ।
ਯਾਰ ਪ੍ਰਤੀਕ ਭਾਈ ਦੁਸ਼ਮਣ, ਦੁਸ਼ਮਣ ਬਣੇ ਹੋਏ ਪ੍ਰਤੀਕ ਦੇ। ਪ੍ਰਤੀਕ ਭਾਈ ਸਾਵਧਾਨ, ਸਾਵਧਾਨ ਪ੍ਰਤੀਕ ਭਾਈ। ਆ ਗਿਆ ਟਿੱਡਾ ਡੋਨ ਹੈ, ਬੈਲੀਆਂ ਦੇ ਲਾਣੇ ਵਿੱਚ ਨਾ ਵੱਜਦਾ।
ਆਪਣਾ YouTube ਤੇ ਚੈਨਲ ਆ ਪੰਜਾਬੀ ਮੁੰਡੇ 718, ਸਾਰੇ ਨੇ ਸਬਸਕ੍ਰਾਈਬ ਕਰੋ ਬਾਈ। ਇਹਨੂੰ ਨਾ ਕਰਿਓ, ਇਹ ਤਾਂ ਫੁੱਦੂ ਆ।
ਆ ਬੰਦੇ ਨੂੰ ਸਬਸਕ੍ਰਾਈਬ ਕਰ ਲਓ, ਠੀਕ ਆ? ਲੈ ਭਾਈ ਬੰਦਾ ਵਾਲਾ। ਟੁੱਟ ਗਿਆ, ਟੁੱਟ ਗਿਆ।
ਨਹੀਂ ਬਾਈ, ਇੱਧਰ ਕਰੀਏ ਕੈਮਰਾ। ਕੈਮਰੇ ਮੂਹਰੇ ਗੱਲ ਕਰਦਾ ਬਾਈ, ਲੜਨਾ ਨਹੀਂ। ਆ ਮੁੰਡਾ ਝੋਟੇ ਨਹੀਂ ਜਾਣਾ, ਇਹ ਸਾਲਾ ਚੂਹਾ ਆ ਬਾਈ।
ਮੋਟਾ ਬੰਦਾ ਆ ਗਿਆ, ਮੋਟਾ ਬੰਦਾ ਦੇ। ਆ ਦੇ, ਆ ਬੈਲੀ ਆ ਪਤਾ। ਬਾਈ ਨੂੰ ਵਿਆਹ ਆ, ਵਿਆਹ ਆ ਨਾ, ਕਿੰਨੇ ਨੂੰ ਵਿਆਹ ਆ? ਓ ਪ੍ਰਤੀਕ ਬਾਈ, ਵਿਆਹ ਕਦੋਂ ਖਾਣਾ ਵਾ? 27 ਨੂੰ, 27 ਨੂੰ ਵਿਆਹ ਆ। ਇਹਨਾਂ ਦੇ ਵਿਆਹ ਵਾ, ਇਹਨਾਂ ਦੇ ਵਿਆਹ, ਇਹਨਾਂ ਦੇ। ਉਹ ਨਾ ਕਰ, ਤੋੜਨਾ ਹੁਣ ਤੂੰ ਇਹਨੂੰ। ਆਪਣੇ ਹੈਗਾ ਬਈ, ਹੈਗਾ, ਹੈਗਾ। ਕਦੀ ਬੰਦਾ ਹੀ ਮੜਿਆ ਤੇ ਬੰਦਾ ਹੀ ਮੜਿਆ ਮੈਨੂੰ ਵਾਲਾ। ਇੱਥੇ ਬਈ ਪਕੜ ਦੇ ਤੇ। ਕੱਢ ਦੇ ਬਸ, ਕੱਢ ਦੇ, ਦੌੜਾ ਦੇ।
ਬੰਦੇ ਸਾਰੇ ਦਿਖਾ ਕੇ ਆਉਣਾ ਬਾਈ, ਕਾਰ ਢੁੱਲਾ।
ਬਸ ਕਰ।
ਨਾ, ਸਾਰੇ ਬੰਦੇ ਦਿਖਾ ਕੇ ਆਉਂਗਾ, ਦੇਖੀ।
ਇਹ ਪਰ ਘੁੰਮ ਲੈ।
vlog ਬਣ ਗਿਆ ਵੇ vlog. ਭਾਈ ਮੋਟਾ ਹੀ ਦੇਖ ਲਿਆ ਖੇਲੀ ਹੈ। ਇਹ ਚੱਕ ਕੇ ਦਿਖਾਵਾ ਵੇ ਵੀਡੀਓ ਤੇ। ਦੇਖ ਭਾਈ, ਮੂੰਹ ਤੇ ਭਾਈ ਕੀ ਹੋਣਾ ਲੱਗਾ। ਇਹਦੇ ਵਾਸੀ ਗੱਲ ਨਹੀਂ। ਭਾਈ ਨੇ ਚੱਕਦਾ ਭਾਈ ਜਾਨ ਲੱਗੇ। ਅੰਦਰ ਭਾਈ ਆਵੇ ਲੱਗਿਆ ਪਿਆ ਵੀਡੀਓ ਨੂੰ।
ਸੁਣਾਓ, ਸਭ ਠੀਕ ਹੋ? ਬਾਈ, ਆਪਣੀ ਇੱਕ ਮੂਵੀ ਆਣੀ ਆ, ਥੋੜੇ ਦਿਨ ਤੱਕ ਆਏਗੀ। ਆਪਣੀਆਂ ਥੋੜੀਆਂ ਕਲਿੱਪਾਂ YouTube ਤੇ ਪਾਤੀਆਂ। ਜੇ ਤੁਸੀਂ ਹੋਰ ਦੇਖਣਾ ਚਾਹੁੰਦੇ ਹੋ ਬਾਈ, ਆਪਣੇ YouTube channel Punjabi ਮੁੰਡੇ ਨੂੰ ਸਬਸਕ੍ਰਾਈਬ ਕਰ ਲਓ।
ਆ ਮੂਵੀ ਤਾਂ ਭਾਰਾ ਵੀ ਨਹੀਂ ਹੋਣੀ।
ਲੱਤਾਂ ਦੀ ਪ੍ਰੈਕਟਿਸ ਮੇਰੇ ਵੀਰੋ, ਲੱਤਾਂ ਦੀ ਪ੍ਰੈਕਟਿਸ। ਉਹ ਨਾ ਹੋਵੇ ਨਾ ਬਾਬੇ।
ਆ ਵਲੌਗਰ ਆ ਸਾਡਾ, ਸ਼ੈਂਪੂ ਜਾਂ ਕਰਦਾ ਕੀ?
ਆਓ ਮੈਂ ਕਿਹਾ 8 ਮਿੰਟ ਦਾ vlog ਪੂਰਾ ਕਰ ਲਈਏ, 8 ਮਿੰਟ ਦਾ vlog ਪੂਰਾ ਕਰ ਲਈਏ। ਆ ਆ ਉਰੇ ਆ, ਉਰੇ ਆ, ਉਰੇ ਆ, ਉਰੇ ਆ, ਉਰੇ ਆ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਐਂ ਕਰ, ਐਂ ਕਰ, ਐਂ ਕਰ, ਐਂ ਕਰ, ਕਰ ਐਵੇਂ ਜ਼ੋਰ ਮਾਰ। ਐ ਲੱਤ ਐ ਰੱਖ, ਹਾਂ ਮਾਰ। ਉਹ ਚੱਕ ਦੇ, ਚੱਕਤਾ, ਚੱਕਤਾ।